ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ, ਆਪਣਾ ਮੋਬਾਈਲ ਨੰਬਰ ਨੋਟ ਕਰੋ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਆ, ਨੋਟ ਕਰ ਲਓ। ਅੱਜ ਦੀ ਵੀਡੀਓ ਪਿੰਡ ਦੁੱਲੇ ਵਾਲਾ, ਮੇਰੇ ਪਿੰਡ ਦੀ ਹੋਈ ਹੈ ਜੀ। ਸੂਈ ਸਵਾਈ ਤੁਹਾਨੂੰ ਝੋਟੀ ਦਿਖਾਵਾਂ, ਕਦੋਂ ਸੂਈ ਹੈ ਬਾਈ ਜੀ ਤੋਂ ਪੁੱਛਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੋ ਵੀਰੇ?
ਹਾਂਜੀ।
ਪਹਿਲਾਂ ਤਾਂ ਨੰਬਰ ਬੋਲ ਦਿਓ ਜੀ।
ਉਨਾਸੀ ਅੱਠ ਪੈਂਹਠ ਜੀ ਬਾਹਠ ਤਿੰਨ ਛੱਬੀ।
ਹੂੰ ਬਾਕੀ ਸਕਰੀਨ ਤੇ ਵੀ ਚੱਲ ਰਿਹਾ, ਨੋਟ ਕਰ ਲਓ। ਇੱਕ ਝੋਟੀ ਦਿਖਾ ਰਿਹਾ ਬਾਈ, ਕਦੋਂ ਸੂਈ ਹੈ ਜੀ ਇਹ?
ਕੱਲ੍ਹ ਸੂਈ ਹੈ ਜੀ।
ਪਿੰਡ ਆਪਣਾ ਦੁੱਲੇ ਵਾਲਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ ਤੇ ਨੇੜੇ ਭਾਈ ਰੂਪਾ ਤੇ ਸਲਾਂਦਪੁਰਾ ਨੇੜੇ ਆਪਣੇ।
ਹਾਂਜੀ ਹਾਂਜੀ। ਸਲਾਦਪੁਰਾ ਦੇ ਭਾਈ ਰੂਪਾ ਜੀ ਦਰਮਿਆਨ।
ਤੇ ਕਦੋਂ ਸੂਈ ਹੈ ਜੀ ਝੋਟੀ ਦੇਖੀ ਨੇੜੇ?
ਕੱਲ੍ਹ ਸੂਈ ਹੈ ਜੀ।
ਕੱਲ ਸੂਪੀ। ਜੇਰ ਇਹਦੀ ਕਿੱਥੇ ਹੈਗੀ?
ਆਹ ਪਈ ਹੈ ਜੀ।
ਜੇਰ ਦਿਖਾ ਦਈਏ। ਆਹ ਦੇਖੋ ਜੀ, ਜੇਰ ਕੰਪਲੀਟ ਆ, ਠੀਕ ਹੈ ਜੀ। ਤੇ ਕਿੰਨਾ ਕੁ ਫਿਰ ਬੋਲਾ ਕੱਢਤਾ ਗੱਲ ਇਹਦਾ?
ਬੋਲ ਤਿੰਨ ਕਿਲੋ ਕੱਢੇ ਜੀ ਇੱਕ ਡੰਗ ਦਾ ਜੀ।
ਤਿੰਨ ਕਿਲੋ। ਕਿਹੜਾ ਸੂਆ ਸੂਈ ਹੈ ਜੀ?
ਦੂਜਾ ਜੀ।
ਦੂਜਾ ਸੂਆ ਸੂਪੀ। ਤੇ ਕਿੰਨਾ ਕੁ ਦੁੱਧ ਦਿੱਤਾ ਫਿਰ ਪਹਿਲੇ ਸੂਏ ਦਾ?
ਬਾਰਾਂ ਕੁ ਲੀਟਰ ਦਿੱਤਾ ਜੀ।
ਖੋਲੋ ਜੀ ਇਹਦਾ ਤੋਰਾ ਕਰਾ ਕੇ ਚੈੱਕ, ਧਾਰਾ ਧੂਰਾ ਤੁਹਾਨੂੰ ਕਰਾ ਦਿਆਂ ਚੈੱਕ। ਮਗਰ ਆ ਗਈ ਕੱਟੀ ਤੇ ਵੱਡੇ ਸਾਈਜ਼ ਦੀ ਆ ਗਈ ਝੋਟੀ, ਠੀਕ ਹੈ ਜੀ। ਸਵੇਰ ਦੇ ਟਾਈਮ ਆਪਾਂ ਵੀਡੀਓ ਕਵਰ ਕਰ ਰਹੇ ਹਾਂ।
ਹਾਂਜੀ
ਉਹ ਦੇਖੋ, ਪਹਿਲਾਂ ਆਪਾਂ ਗੱਬਣ ਦੀ ਵੀ ਇਹਦੀ ਵੀਡੀਓ ਕਵਰ ਕਰ ਚੁੱਕੇ ਹਾਂ, ਉਦੋਂ ਚਲੋ ਕਿਸੇ ਭੈਣ ਭਰਾ ਨੂੰ ਨਹੀਂ ਗੱਬਣ ਪਸ਼ੂ ਐਡਾ ਚੰਗਾ ਲੱਗਦਾ, ਤੇ ਹੁਣ ਸੂਈ ਸਬਾਈ ਸਾਰਾ ਕੁਝ ਸਾਹਮਣੇ, ਧਾਰਾਂ ਤੁਹਾਨੂੰ ਮਾਰ ਕੇ ਦਿਖਾ ਦਿਆਂਗੇ। ਵੱਡੇ ਸਾਈਜ਼ ਦੀ ਆ ਗਈ ਜੀ। ਆਹ ਕਰੋ ਜੀ ਚੈੱਕ, ਥਣ ਹਵਾਨੇ ਦੀ ਪੂਰੀ ਸਾਫ਼ ਆ। ਮੋੜ ਲਿਓ। ਪਿਛਲੀ ਵਾਰ ਇਹਨੇ ਬਾਰਾਂ ਕਿਲੋ ਦੇ ਤਹਿਤ ਕੀ ਤੁਸੀਂ ਬਾਰਾਂ ਮੰਨ ਕੇ ਲੈ ਲੈਣੀ, ਹੋ ਸਕਦਾ ਕਿਲੋ ਖੰਡ ਵੱਧ ਕੱਢ ਦੇ। ਸਿੰਘ ਥੱਲੇ ਦੀ ਇੱਕ ਨੰਬਰ, ਬਾਕੀ ਰਹੀ ਨਾਲ ਦੂਜਾ ਸੂਆ। ਥਣ ਲੇਵਾ ਨੇੜੇ ਤੋਂ ਕਰਾ ਦਿਆਂ ਚੈੱਕ। ਆਹ ਦੇਖੋ, ਧਾਰਾਂ ਤੁਹਾਨੂੰ ਮਾਰਦਾ, ਭਾਲਾਂ ਭੂਲਾਂ ਹੈਗੀਆਂ ਮਾੜੀਆਂ ਮੋਟੀਆਂ। ਲਾਓ ਜੀ ਬੱਚਾ ਲਾਓ ਇਹਨੂੰ। ਆਹ ਦੇਖੋ ਵੀਰੋ, ਬੱਚਾ ਚਾਹੁੰਦਾ ਤੁਸੀਂ ਦੇਖ ਸਕਦੇ ਹੋ, ਠੀਕ ਹੈ ਜੀ। ਆਹ ਦੇਖੋ ਵੀਰੋ, ਬੰਨ ਫਿਰ ਬੱਚਾ ਤਾਰੀ। ਥਣ ਦਿਖਾ ਦਈਏ ਤੁਹਾਨੂੰ ਨੇੜੇ ਤੋਂ। ਆਹ ਦੇਖੋ ਜੀ, ਵਧੀਆ ਥਣ ਕੱਢੇ ਚਾਰੇ ਨਿਕਲਵੇਂ ਪੂਰੇ ਗੈਪ ਤੇ। ਧਾਰਾਂ ਤੁਹਾਨੂੰ ਕਰਾ ਦਿਆਂ ਚੈੱਕ, ਠੀਕ ਹੈ ਜੀ। ਬਾਕੀ ਦੀ ਗੱਲ ਚੰਗੀ ਹੈ ਜੀ, ਸਾਈਜ਼ ਵਾਲੀ ਝੋਟੀ। ਆਹ ਦੇਖੋ, ਕੋਈ ਵਪਾਰ ਦਾ ਕੰਮ ਨਹੀਂ, ਘਰ ਦੀ ਝੋਟੀ ਹੈ ਜੀ। ਥਣ ਤਾਂ ਫਿਰ ਬਹੁਤ ਸੋਹਣਾ ਕੱਢਿਆ ਹਨਾ,
ਹਾਂਜੀ, ਥਣ ਵਧੀਆ ਕੱਢਿਆ ਜੀ।
ਥਣ ਪੂਰਾ ਵਧੀਆ ਕੱਢਿਆ। ਆਹ ਦੇਖੋ, ਥਣ ਮੁੱਠੀ ਵਾਲਾ ਇੱਕ ਨੰਬਰ।
ਮੁੱਠੀ ਵਾਲਾ ਥਣ ਹੈ ਜੀ।
ਮਾਰੋ ਵੀਰੇ ਧਾਰਾਂ। ਧਾਰ ਦਾ ਫਿਰ ਪੋਲੀ ਆ ਨਾ ਪੂਰੀ।
ਹਾਂਜੀ, ਗੰਨੇ ਵਰਗੀ ਹੈ ਜੀ ਤਾਂ।
ਆਹ ਦੇਖ, ਦੂਜਾ ਜੋ ਮਾਰ।
ਧਾਰ ਵਾਲੇ ਪਾਸਿਓਂ ਬੇਫਿਕਰ ਹੋ ਜਾਓ ਜੀ। ਬਸ ਵੀਰੇ, ਓਕੇ ਜੀ। ਇਧਰ ਨੂੰ ਕਰੀ ਮਾੜੀ ਜਿਹੀ ਨੂੰ ਦਿਖਾ ਦਈਏ ਇੱਕ ਵਾਰੀ। ਆਹ ਦੇਖ, ਪੂਰੀ ਸਾਫ ਤੋਰੀ ਇਹਨੂੰ ਇੱਕ ਵਾਰੀ ਯਾਰ, ਹੁਣ ਤੋਰ ਦੇ ਪਸਮੀ ਵੀ। ਮਗਰ ਕੱਟੀ ਪੂਰੀ ਪਿਆਰੀ ਹੈ ਜੀ।
ਹੈ
ਲਿਆਓ।
ਹੈ
ਕਿੰਨਾ ਕੁ ਦੁੱਧ ਕਹਿ ਕੇ ਦੇ ਦਿਆਂ ਬਾਈ ਫਿਰ ਐਤਕੀ?
ਚੌਦਾਂ ਦੀ ਉਮੀਦ ਹੈ ਜੀ।
ਓਕੇ। ਫੇਸ ਇੱਕ ਨੰਬਰ ਰੀਜਨਲ ਸਾਰੀ ਜਿੰਨੀ ਹੈਗੀ ਆ। ਆਹ ਦੇਖੋ, ਥਣ ਲੇਵੇ ਦੀ ਚੰਗੀ ਸਾਫ ਸੁਥਰੀ। ਮੋੜ ਲਿਓ ਵੀਰੇ, ਬੰਦ। ਆਹ ਕਰੋ ਜੀ ਚੈੱਕ, ਥਣ ਹਵਾਨਾ ਨੇੜ ਚੰਗੀ, ਸਾਰੀ ਚੰਗੀ ਜਿੰਨੀ ਵੀ ਹੈ। ਆਹ ਦੇਖੋ, ਥਣ ਹਵਾਨੇ ਦੀ ਪੂਰੀ ਸਾਫ। ਹਾਂ ਵੀਰੇ, ਕਿੰਨੇ ਪੈਸੇ ਆ ਇਹਦੇ?
ਇਹਦਾ ਮੁੱਲ ਤਾਂ ਇੱਕ ਚਾਲੀ ਕਰਦੇ।
ਇੱਕ ਲੱਖ ਚਾਲੀ ਹਜ਼ਾਰ ਚ ਮਾਨਤਾਨ ਹੋ ਜੂ?
ਹਾਂਜੀ, ਪੂਰਾ ਹੋਊਗਾ ਜੀ।
ਓਕੇ, ਨੰਬਰ ਫੇਰ ਬੋਲ ਦੀ ਬਾਈ।
ਉਨਾਸੀ ਅੱਠ ਪੈਂਹਠ ਜੀ, ਬਾਹਠ ਤਿੰਨ ਛੱਬੀ ਜੀ।
ਬਾਹਠ ਤਿੰਨ ਛੱਬੀ, ਪਿੰਡ ਦੁੱਲੇ ਵਾਲਾ, ਜ਼ਿਲ੍ਹਾ ਬਠਿੰਡੇ ਤੋਂ ਆਪਾਂ ਵੀਡੀਓ ਕਵਰ ਕਰਕੇ ਹਟੇ ਹਾਂ। ਧੰਨਵਾਦ ਜੀ।